ਸਾਡੀਆਂ ਜੜ੍ਹਾਂ ਇੱਥੋਂ ਸ਼ੁਰੂ ਹੋ ਜਾਂਦੀਆਂ ਹੈ। ਅੰਗਰੇਜ਼ੀ ਰਾਜ 'ਚ ਸਾਡੀਆਂ ਜੜ੍ਹਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹੈ। ਅਸੀਂ ਅੰਗਰੇਜ਼ਾਂ ਨੂੰ ਬਹੁਤ ਗਾਲਾਂ ਕੱਢੀਆਂ ਹੈ। ਅਸੀਂ ਮੂਰਖ ਲੋਕ ਹਾਂ, ਜਿਨ੍ਹਾਂ ਨੇ ਸਾਡੇ ਤੇ ਅਹਿਸਾਨ ਕੀਤੇ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਸਵਾਰਨ ਦੇ ਯਤਨ ਕੀਤੇ, ਜਿਨ੍ਹਾਂ ਨੇ ਸਾਨੂੰ ਫੌਜ 'ਚ ਭਰਤੀ ਕੀਤਾ, ਗੁਲਾਮ ਬਣਾ ਕੇ ਨਹੀਂ ਰੱਖਿਆ, ਸਾਨੂੰ ਵਿੱਦਿਆ ਵੀ ਦਿੱਤੀ, ਸਾਨੂੰ ਪੈਸਾ ਵੀ ਦਿੱਤਾ ਤੇ ਸਾਨੂੰ ਸੋਚ ਅਤੇ ਸਮਝ ਵੀ ਦਿੱਤੀ, ਔਰ ਉਸ ਤੋਂ ਵੀ ਜ਼ਿਆਦਾ ਸਾਨੂੰ ਬਰਾਬਰੀ ਦਿੱਤੀ, ਆਪਣੇ ਨਾਲ ਬੈਠਣ ਦਾ, ਤੁਰਨ ਦਾ ਮੌਕਾ ਦਿੱਤਾ। ਤਾਂ ਮਿੱਤਰੋ, ਮੇਰੇ ਵੀਰੋ, ਅਗਰ ਤੁਸੀਂ ਇਹ ਗੱਲਾਂ ਦਿਮਾਗ 'ਚ ਨਹੀਂ ਰੱਖੋਗੇ ਤਾਂ ਤੁਸੀਂ ਆਪਣੇ ਪੁਰਖਿਆਂ ਦੀ ਜਾਂ ਆਪਣੇ ਤੇ ਅਹਿਸਾਨ ਕਰਨ ਵਾਲੇ ਲੋਕਾਂ ਦੀ ਇੱਜ਼ਤ ਨਹੀਂ ਕਰ ਸਕੋਗੇ, ਸਨਮਾਨ ਨਹੀਂ ਕਰ ਸਕੋਗੇ। 1848 ਤੋਂ ਬਾਅਦ ਜਦ ਵਿੱਦਿਆ ਦਾ ਦੌਰ ਸ਼ੁਰੂ ਹੁੰਦਾ ਹੈ ਤਾਂ 1887 ਨੂੰ ਸ਼ਿਵਾਜੀ ਮਹਾਰਾਜ ਦੀ ਗੱਦੀ ਤੇ ਉਹਨਾਂ ਦੇ ਪੋਤਰੇ ਵਜੋਂ ਸ਼ਾਹੂ ਮਹਾਰਾਜ ਗੱਦੀ ਤੇ ਬੈਠਦੇ ਆ ਔਰ ਉਹਨਾਂ ਦਾ ਵਾਹ ਸਿੱਧਾ ਬ੍ਰਾਹਮਣਾਂ ਨਾਲ ਪੈਂਦਾ ਹੈ। ਜਿਸ ਤਰ੍ਹਾਂ ਸ਼ਿਵਾਜੀ ਮਹਾਰਾਜ ਨੂੰ ਬ੍ਰਾਹਮਣਾਂ ਨੇ ਮਾਰਿਆ, ਦੁਰਕਾਰਿਆ, ਇਹ ਗੱਲ ਸ਼ਾਹੂ ਮਹਾਰਾਜ ਨੂੰ ਬਚਪਨ 'ਚ ਪਤਾ ਲੱਗ ਗਿਆ ਸੀ ਔਰ ਉਹਨਾਂ ਨੇ ਕਦੇ ਬ੍ਰਾਹਮਣਾਂ ਦੀ ਪਰਵਾਹ ਨਹੀਂ ਕੀਤੀ। ਉਸ ਸਮੇਂ ਜੋਤੀਰਾਓ ਫੂਲੇ ਦਾ ਇਨਕਲਾਬ ਬਹੁਤ ਅੱਗੇ ਵਧ ਆਇਆ ਸੀ ਔਰ ਉਸ ਨੂੰ ਸ਼ਾਹੂ ਮਹਾਰਾਜ ਨੇ ਵੇਖਿਆ। ਔਰ ਤੁਸੀਂ ਨਹੀਂ ਜਾਣਦੇ ਕਿ ਸ਼ਾਹੂ ਮਹਾਰਾਜ ਨੇ ਇੱਕ ਐਸਾ ਮਹਾਰਾਜਾ ਜਿਹੜਾ ਅਸ਼ੋਕ ਸਮਰਾਟ ਤੋਂ ਬਾਅਦ ਭਾਰਤ ਦੀ ਧਰਤੀ ਤੇ ਪੈਦਾ ਹੋਇਆ, ਉਹਨੇ ਆਪਣੇ ਪਿੰਡਾਂ 'ਚ ਲਾਜ਼ਮੀ ਪ੍ਰਾਇਮਰੀ ਸਿੱਖਿਆ ਲਾਗੂ ਕੀਤੀ। ਭਾਰਤ ਵਿੱਚ ਪਹਿਲੀ ਵਾਰ ਲਾਜ਼ਮੀ ਪ੍ਰਾਇਮਰੀ ਸਿੱਖਿਆ ਸ਼ਾਹੂ ਮਹਾਰਾਜ ਦੇ ਹੁਕਮਾਂ ਅਨੁਸਾਰ ਲਾਗੂ ਹੋਈ। ਇਹ ਅਸੀਂ ਨਹੀਂ ਜਾਣਦੇ। ਸਾਨੂੰ ਖੋਤੇ ਬਣਾ ਕੇ ਰੱਖਿਆ ਗਿਆ, ਸਾਨੂੰ ਮੂਰਖ ਤੇ ਉਜੱਡ ਬਣਾ ਕੇ ਰੱਖਿਆ ਗਿਆ। ਹਜ਼ਾਰਾਂ ਸਾਲ ਸਾਨੂੰ ਮਿੱਟੀ ਦੇ ਮਾਧੋ ਬਣਾ ਕੇ ਰੱਖਿਆ ਗਿਆ, ਸਾਨੂੰ ਰਾਖ ਬਣਾ ਦਿੱਤਾ ਗਿਆ, ਢੇਰ ਬਣਾ ਦਿੱਤਾ ਗਿਆ ਮਿੱਟੀ ਦੇ।
ਅਸੀਂ ਨਹੀਂ ਜਾਣ ਸਕੇ ਕਿ ਦਾਦਾ ਸਾਹਿਬ ਜੋਤੀ ਰਾਓ ਫੂਲੇ ਨੇ ਜਾਂ ਅੰਗਰੇਜ਼ੀ ਸ਼ਾਸਨ ਨੇ ਜਾਂ ਸ਼ਾਹੂ ਮਹਾਰਾਜ ਨੇ ਸਾਡੇ ਜੀਵਨ 'ਚ ਕੀ ਕੀਤਾ, ਸਾਡੇ ਜੀਵਨ ਵਾਸਤੇ ਕੀ ਕੀਤਾ। ਉਹਨਾਂ ਨੇ, ਜੋਤੀ ਰਾਓ ਫੂਲੇ ਨੇ ਪ੍ਰਾਇਮਰੀ ਸਕੂਲ ਖੋਲ੍ਹੇ, ਪਰ ਸ਼ਾਹੂ ਮਹਾਰਾਜ ਨੇ ਲਾਜ਼ਮੀ ਪ੍ਰਾਇਮਰੀ ਵਿੱਦਿਆ ਲਾਗੂ ਕੀਤੀ। ਇਹ ਭਾਰਤ ਦੀ ਪਹਿਲੀ ਵੱਡੀ ਘਟਨਾ ਹੈ। ਜਦੋਂ ਸ਼ਾਹੂ ਮਹਾਰਾਜ ਗੱਦੀ ਤੇ ਬੈਠੇ ਤਾਂ ਉਹਨਾਂ ਦੇ ਸਾਰੇ ਮੰਤਰੀ ਬ੍ਰਾਹਮਣ ਸੀ, ਪਰ ਜਦੋਂ ਸ਼ਾਹੂ ਮਹਾਰਾਜ ਇਸ ਸੰਸਾਰ ਨੂੰ ਛੱਡ ਕੇ 1922 ਚ ਜਾਂਦੇ ਆ, ਤਾਂ ਉਸ ਵੇਲੇ ਕੋਈ ਵੀ ਮੰਤਰੀ ਬ੍ਰਾਹਮਣ ਉਹਨਾਂ ਦੇ ਮੰਤਰੀ ਮੰਡਲ 'ਚ ਨਹੀਂ ਸੀ। ਸ਼ੂਦਰ ਮੰਤਰੀ ਬਣ ਗਏ ਸੀ, ਸ਼ੂਦਰ ਜਰਨੈਲ ਬਣ ਗਏ ਸੀ। ਮਾਂਗ ਤੇ ਮਹਾਰ ਸ਼ਾਹੂ ਮਹਾਰਾਜ ਦੇ ਬਾਡੀਗਾਰਡ ਬਣੇ ਹੋਏ ਸੀ। ਇਸ ਇਨਕਲਾਬ ਨੂੰ ਅਸੀਂ ਨਹੀਂ ਸਮਝ ਸਕਦੇ। ਇਸੇ ਇਨਕਲਾਬ ਦੇ ਵਿੱਚ 1902 ਦੇ ਵਿੱਚ ਸ਼ਾਹੂ ਮਹਾਰਾਜ ਨਵਾਂ ਹੁਕਮ ਜਾਰੀ ਕਰਦੇ ਆ ਕਿ 50% ਨੌਕਰੀਆਂ ਦੇਸ਼ ਦੇ ਦਬੇ ਕੁਚਲੇ ਅਪਮਾਨਿਤ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਤੇ 50% ਦੂਸਰੀਆਂ ਜਾਤੀਆਂ ਨੂੰ ਦਿੱਤੀਆਂ ਜਾਣਗੀਆਂ। ਔਰ ਇਸ ਤੋਂ ਵੀ ਬਾਅਦ ਸ਼ਾਹੂ ਮਹਾਰਾਜ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੜ੍ਹਨ ਵਾਸਤੇ ਧਨ ਦਿੱਤਾ, ਸਈਆ ਜੀ ਮਹਾਰਾਜ ਗਾਇਕਵਾੜ ਨੇ ਵਜ਼ੀਫਾ ਦਿੱਤਾ ਔਰ ਇਹ ਦੋਨੇ ਪਛੜੀ ਜਾਤੀ ਦੇ ਰਾਜਾ ਸੀ, ਸਈਆ ਜੀ ਮਹਾਰਾਜ ਗਾਇਕਵਾੜ ਔਰ ਸ਼ਾਹੂ ਛਤਰਪਤੀ ਮਹਾਰਾਜਾ ਕੋਲਾਪੁਰ, ਜੋ ਸ਼ਿਵਾਜੀ ਦੇ ਵੰਸ਼ਜ ਹੈ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੜ੍ਹਾਇਆ। ਔਰ ਮੈਂ ਇਸ ਇਨਕਲਾਬ ਨੂੰ ਹਜ਼ਾਰਾਂ ਵਾਰ ਕਹਿ ਕੇ, ਹਜ਼ਾਰਾਂ ਵਾਰ ਬੋਲ ਕੇ, ਹਜ਼ਾਰਾਂ ਵਾਰ ਲਿਖ ਕੇ ਆਪਣੇ ਲੋਕਾਂ ਦੇ ਵਿੱਚ ਘਰੋਂ ਘਰੀ, ਗਲੀਓ ਗਲੀ ਗਾਉਂਦਾ ਰਿਹਾ। ਅੱਜ ਮੈਨੂੰ 35 ਸਾਲ ਹੋ ਗਏ ਇਹਨਾਂ ਪੁਰਖਿਆਂ ਦੀ ਕਹਾਣੀ ਕਹਿੰਦੇ ਨੂੰ। 1922 ਚ ਸ਼ਾਹੂ ਮਹਾਰਾਜ ਜਦੋਂ ਧਨ ਦੇ ਕੇ ਬਾਬਾ ਸਾਹਿਬ ਨੂੰ ਪੜ੍ਹਨ ਭੇਜਦੇ ਐ, ਤਾਂ ਬਾਬਾ ਸਾਹਿਬ ਬਹੁਤ ਡਿਗਰੀਆਂ ਲੈ ਕੇ 1922 ਚ ਵਾਪਸ ਆਉਂਦੇ ਆ। ਜਦੋਂ ਬਾਬਾ ਸਾਹਿਬ ਵਾਪਸ ਆਉਂਦੇ ਆ ਤਾਂ ਬੇਹੱਦ ਖੁਸ਼ ਹੈ ਕਿ ਉਹ ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਚੋਂ ਇੱਕ ਹੈ।
ਔਰ ਉਹਨਾਂ ਨੂੰ ਐਡੀ ਵੱਡੀ ਮਾਨਤਾ ਮਿਲ ਚੁੱਕੀ ਸੀ ਕਿ ਸੰਸਾਰ ਦੇ 6 ਮਹਾਨ ਸਿਧਾਂਤਕਾਰਾਂ ਵਿੱਚੋਂ, ਫਿਲਾਸਫਰਾਂ ਵਿੱਚੋਂ, ਵਿਚਾਰਧਾਰਕਾਂ ਵਿੱਚੋਂ ਬਾਬਾ ਸਾਹਿਬ ਇੱਕ ਖਾਸ ਸੀ। ਜਿੱਥੇ ਉਹ ਪੜ੍ਹੇ, ਉੱਥੇ ਅੱਜ ਵੀ ਯੂਨੀਵਰਸਿਟੀਆਂ ਦੇ ਦਰਵਾਜ਼ਿਆਂ ਦੇ ਉੱਤੇ ਲਿਖਿਆ ਹੋਇਆ ਕਿ ਇਸ ਜਗ੍ਹਾ ਤੇ ਸੰਸਾਰ ਦਾ ਇੱਕ ਖਾਸ ਵਿਅਕਤੀ ਪੜ੍ਹਿਆ ਕਰਦਾ ਸੀ। ਅਸੀਂ ਮੂਰਖ ਲੋਕ ਅੱਜ ਵੀ ਇਸ ਸੱਚ ਨੂੰ ਨਹੀਂ ਜਾਣ ਸਕੇ, ਕਿਉਂਕਿ ਬ੍ਰਾਹਮਣ ਨੇ ਜਾਂ ਬ੍ਰਾਹਮਣ ਦੇ ਪੈਰੋਕਾਰਾਂ ਨੇ ਇੱਕ ਤਾਂ ਸਾਨੂੰ ਨਾਮ ਸਿਮਰਨ ਦਿੱਤਾ ਹੋਇਆ, ਜਿਹਦੇ ਅਸੀਂ ਜ਼ਿੰਦਗੀ ਭਰ ਜਿਹਦੀ ਕਮਾਈ ਕਰਦੇ ਹਾਂ ਔਰ ਸਾਡੇ ਪੱਲੇ ਡੱਕਾ ਨਹੀਂ ਪੈਂਦਾ। ਅਸੀਂ ਜ਼ਿੰਦਗੀ ਭਰ ਨਰਕ ਭੋਗਦੇ ਰਹਿੰਦੇ ਹਾਂ, ਅਸੀਂ ਸੁਰਗ ਦੇ ਦਰਸ਼ਨ ਕਿਤੇ ਨਹੀਂ ਕਰਦੇ। ਨੰਬਰ 2 ਤੇ ਸਾਨੂੰ ਇੰਨੀਆਂ ਗਲਤ ਕਹਾਣੀਆਂ ਪੜ੍ਹਾਈਆਂ ਗਈਆਂ, ਜਿਹੜੇ ਸਾਡੇ ਦੁਸ਼ਮਣ ਹੈ ਉਹਨਾਂ ਦੀਆਂ ਕਥਾਵਾਂ ਪੜ੍ਹਾਈਆਂ ਗਈਆਂ, ਰਟਾਈਆਂ ਗਈਆਂ ਕਿ ਸਾਡੇ ਦਿਮਾਗ 'ਚ ਬਚਿਆ ਹੀ ਨਹੀਂ ਥਾਂ ਕੋਈ ਜਿੱਥੇ ਸਾਡੇ ਪੁਰਖੇ ਆ ਕੇ ਖੜ੍ਹੇ ਹੁੰਦੇ। 1922 'ਚ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਨੀਆ ਭਰ ਦੀਆਂ ਵੱਡੀਆਂ ਡਿਗਰੀਆਂ ਲੈ ਕੇ ਵਾਪਸ ਆਏ ਤਾਂ ਇੱਕ ਆਨੰਦ ਸੀ ਉਹਨਾਂ ਦੇ ਦਿਮਾਗ 'ਚ। ਤਾਂ ਉਹਨਾਂ ਨੇ ਆਪਣੇ ਕੁਝ ਲੋਕਾਂ ਨੂੰ ਕਿਹਾ ਕਿ ਜਾਓ ਬਸਤੀ 'ਚ ਜਾਓ ਆਪਣੀ 'ਚ, ਤੇ ਲੋਕਾਂ ਨੂੰ ਕਹੋ ਕਿ ਡਾਕਟਰ ਅੰਬੇਡਕਰ ਤੁਹਾਨੂੰ ਮਿਲਣਾ ਚਾਹੁੰਦੇ ਆ। ਇਹ 1922 ਦੀ ਘਟਨਾ ਹੈ। ਇਹ ਬਾਬਾ ਸਾਹਿਬ ਅੰਬੇਡਕਰ ਖੁਦ ਜ਼ਿਕਰ ਕਰਦੇ ਆ ਇਸ ਘਟਨਾ ਦਾ। ਉਹਨਾਂ ਨੇ ਲਿਖਿਆ ਹੈ ਕਿ ਉਹਨਾਂ ਨੇ ਕਿਹਾ ਕਿ ਜਾਓ ਆਪਣੀ ਬਸਤੀ ਦੇ ਲੋਕਾਂ ਨੂੰ ਕਹੋ ਕਿ ਅੰਬੇਡਕਰ ਆਇਆ ਹੈ, ਤੁਹਾਨੂੰ ਮਿਲਣਾ ਚਾਹੁੰਦਾ ਹੈ। ਬਹੁਤ ਲੰਬਾ ਸਮਾਂ ਨਿਕਲ ਗਿਆ, ਦਿਨ ਬੀਤਣ ਤੇ ਆ ਗਿਆ। ਕੋਈ ਆਦਮੀ ਜਾਂ ਤਾਂ ਲੋਕਾਂ ਨੂੰ ਇਕੱਠੇ ਕਰਨ ਵਾਲੇ ਸੀ ਦੋ ਚਾਰ ਆਦਮੀ, ਜਾਂ ਫਿਰ ਇੱਕ ਅੱਧਾ ਕੋਈ ਹੋਰ ਆਇਆ। ਅਖੀਰ ਜਦ ਬਾਬਾ ਸਾਹਿਬ ਉੱਥੇ ਪਹੁੰਚੇ ਤਾਂ ਬਾਬਾ ਸਾਹਿਬ ਨੂੰ ਸੁਣਨ ਵਾਸਤੇ, ਦੇਖਣ ਵਾਸਤੇ ਬਸਤੀ ਦਾ ਕੋਈ ਆਦਮੀ ਨਹੀਂ ਆਇਆ। ਜਰਾ ਸੋਚ ਕੇ ਵੇਖੋ, ਜੇ ਤੁਹਾਡੇ ਅੰਦਰ ਕਾਲਜਾ ਹੈ, ਜੇ ਤੁਹਾਡੇ ਅੰਦਰ ਕੋਈ ਬੁੱਧੀ ਦਾ ਅੰਸ਼ ਹੈ, ਜੇ ਤੁਸੀਂ ਸੀਨਾ ਰੱਖਦੇ ਹੋ, ਜੇ ਤੁਹਾਡਾ ਸੀਨਾ ਧੜਕਦਾ ਹੈ, ਤਾਂ ਜਰਾ ਸੋਚ ਕੇ ਵੇਖੋ ਕਿ 1922 ਚ ਜਦ ਦੁਨੀਆ ਦਾ ਮਹਾਨ ਵਿਦਵਾਨ ਪੜ੍ਹ ਕੇ ਆਪਣੀ ਬਸਤੀ ਚ ਆਉਂਦਾ ਹੈ ਤਾਂ ਕੋਈ ਮੂਰਖ ਆਦਮੀ ਵੀ ਉਹਨੂੰ ਵੇਖਣ ਵਾਸਤੇ ਨਹੀਂ ਆਉਂਦਾ। ਬਾਬਾ ਸਾਹਿਬ ਕਹਿੰਦੇ ਆ ਕਿ ਉਸ ਵੇਲੇ ਲੋਕ ਤਾਸ਼ ਖੇਡ ਰਹੇ ਸੀ, ਸਿਗਰਟਾਂ ਬੀੜੀਆਂ ਪੀ ਰਹੇ ਸੀ, ਹੁੱਕੀਆਂ ਪੀ ਰਹੇ ਸੀ।
ਔਰ ਗੰਦੀਆਂ ਨਾਲੀਆਂ ਦੇ ਉੱਤੇ ਬੈਠੇ ਸੀ, ਝੌਂਪੜੀਆਂ ਦੇ ਵਿਚਕਾਰ। ਔਰਤਾਂ, ਜੇ ਅਸੀਂ ਸਹੀ ਕਹੀਏ ਤਾਂ ਆਪਣੀਆਂ ਜੂਆਂ ਕੱਢਣ ਚ ਰੁੱਝੀਆਂ ਹੋਣਗੀਆਂ। ਇਹ ਅੰਬੇਡਕਰ ਕੌਣ ਹੁੰਦਾ ਹੈ? ਉਹਨਾਂ ਨੂੰ ਦੱਸਿਆ ਵੀ ਗਿਆ, ਕਿਸੇ ਨੇ ਪਰਵਾਹ ਨਹੀਂ ਕੀਤੀ। ਤਾਂ ਤੁਸੀਂ ਜਰਾ ਆਪਣੇ ਸੀਨੇ ਤੇ ਹੱਥ ਰੱਖ ਕੇ ਵੇਖੋ ਕਿ ਉਸ ਮਨੁੱਖ ਨਾਲ ਕੀ ਬੀਤੀ ਹੋਏਗੀ। ਉਹ ਜਿਸ ਤਰ੍ਹਾਂ ਗਏ, ਉਸੇ ਤਰ੍ਹਾਂ ਵਾਪਸ ਆ ਗਏ। ਉਹ ਬੇਚੈਨ, ਕਿਸ ਹੱਦ ਤੱਕ ਬੇਚੈਨ ਹੋਏ ਹੋਣਗੇ, ਕੌਣ ਜਾਣ ਸਕਦਾ ਹੈ? ਜਦ ਮੈਂ ਸੋਚਦਾ ਹਾਂ ਤਾਂ ਮੇਰਾ ਕਾਲਜਾ ਫਟਦਾ ਹੈ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਵੀ ਬਰਦਾਸ਼ਤ ਨਹੀਂ ਹੁੰਦਾ, ਇਹ ਘਟਨਾ 1922 ਦੀ ਹੈ ਤੇ ਮੈਂ 1980 ਤੱਕ ਡਾਕਟਰ ਅੰਬੇਡਕਰ ਦਾ ਨਾਂ ਨਹੀਂ ਸੀ ਜਾਣਦਾ। ਸਾਡਾ ਇੱਕ ਚਪੜਾਸੀ ਕਿਹਾ ਕਰਦਾ ਸੀ ਕਿ ਸਰਦਾਰਾ, ਤੂੰ ਜੋ ਵੀ ਹੈਗਾ ਅੱਜ, ਜਿੱਥੇ ਵੀ ਪਹੁੰਚ ਗਿਆ, ਤੂੰ ਡਾਕਟਰ ਅੰਬੇਡਕਰ ਕਰਕੇ ਆਇਆ। ਇੱਕ ਚਪੜਾਸੀ ਨੂੰ ਪਤਾ ਸੀ ਬਾਬਾ ਸਾਹਿਬ ਅੰਬੇਡਕਰ ਦਾ, ਔਰ ਮੈਨੂੰ ਡਿਗਰੀਧਾਰੀ ਨੂੰ ਕੋਈ ਪਤਾ ਨਹੀਂ ਸੀ। ਤੁਸੀਂ ਮਿੱਤਰੋ ਸਾਡਾ ਦਰਦ ਜਾਂ ਆਪਣਾ ਦਰਦ ਕੀ ਦੱਸ ਸਕਦੇ ਹੋ? ਬਾਬਾ ਸਾਹਿਬ ਨੇ 1942 22 ਚ ਸ਼ਾਹੂ ਮਹਾਰਾਜ ਦੇ ਜਾਣ ਤੋਂ ਬਾਅਦ ਇਸ ਦੇਸ਼ ਦੇ ਬਹੁਜਨ ਦੀ ਕਮਾਨ ਸੰਭਾਲੀ। ਸ਼ਾਹੂ ਮਹਾਰਾਜ ਮਰਨ ਤੋਂ ਪਹਿਲਾਂ ਬਾਬਾ ਸਾਹਿਬ ਨੂੰ ਬਹੁਜਨ ਦੇ ਨੇਤਾ ਬਣਾ ਕੇ ਗਏ। ਫਿਰ ਨਹਿਰੂ ਤੇ ਗਾਂਧੀ ਨਾਲ ਤੇ ਉਹਦੀ ਕਾਂਗਰਸ ਨਾਲ, ਬ੍ਰਾਹਮਣਾਂ ਨਾਲ ਇੱਕ ਯੁੱਧ ਚੱਲਿਆ। ਇਸ ਯੁੱਧ ਦੀ ਕਹਾਣੀ ਮੈਂ ਫਿਰ ਕਹੂੰਗਾ, ਕਿਸੇ ਦਿਨ ਫਿਰ ਕਹੂੰਗਾ। ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਵਧਦੇ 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 ਇਸ ਥਾਂ ਤੇ ਪਹੁੰਚ ਗਏ ਕਿ 1942 ਚ ਜੁਲਾਈ ਦੇ ਮਹੀਨੇ ਬਾਬਾ ਸਾਹਿਬ ਅੰਬੇਡਕਰ ਇਸ ਦੇਸ਼ ਦੇ ਚਾਰ ਵਿਭਾਗਾਂ ਦੇ, ਚਾਰ ਮਹਿਕਮਿਆਂ ਦੇ ਮੰਤਰੀ ਬਣ ਗਏ। ਔਰ ਜਦੋਂ ਮੰਤਰੀ ਬਣੇ 18, 19, 20, 17, 18, 19, 20 ਜਾਂ 18, 19, 20 ਨੂੰ ਬਾਬਾ ਸਾਹਿਬ ਅੰਬੇਡਕਰ ਬੰਬੇ ਪਹੁੰਚੇ। ਬੰਬੇ ਉਹਨਾਂ ਦੇ ਸਾਹਮਣੇ 70-75 ਹਜ਼ਾਰ ਲੋਕ ਬੈਠੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਸੰਬੋਧਨ ਕਰਦੇ ਕਿਹਾ ਕਿ ਜਦ 1922 ਚ ਮੈਂ ਆਪਣੀ ਬਸਤੀ 'ਚ ਗਿਆ ਤਾਂ ਮੈਨੂੰ ਵੇਖਣ ਵਾਲਾ ਕੋਈ ਨਹੀਂ ਸੀ, ਮੈਨੂੰ ਸੁਣਨ ਵਾਲਾ ਕੋਈ ਨਹੀਂ ਸੀ, ਮੇਰੇ ਵੱਲ ਅੱਖ ਪੁੱਟ ਕੇ ਦੇਖਣ ਵਾਲਾ ਕੋਈ ਨਹੀਂ ਸੀ।
ਮੈਂ ਆਪਣੀ ਸੁੰਨੀ ਸੜੀ ਹੋਈ ਬਸਤੀ 'ਚ ਆਪਣੇ ਲੋਕਾਂ ਨੂੰ ਉਡੀਕਦਾ ਰਿਹਾ, ਕੋਈ ਨਹੀਂ ਆਇਆ। ਔਰ ਅੱਜ ਜਦੋਂ ਮੈਂ ਭਾਰਤ ਸਰਕਾਰ ਦੇ 4 ਮਹਿਕਮਿਆਂ ਦਾ ਮੰਤਰੀ ਹਾਂ ਔਰ ਅਸੀਂ 1922 ਤੋਂ ਬਾਅਦ 1942 ਤੱਕ ਜਿਹੜੀ ਜੰਗ ਲੜੀ ਹੈ, ਉਸ ਜੰਗ ਦਾ ਨਤੀਜਾ ਇਹ ਹੈ, ਬਾਬਾ ਸਾਹਿਬ 18 ਜੁਲਾਈ ਜਾਂ 19 ਜੁਲਾਈ ਨੂੰ ਬੰਬੇ ਦੀ ਉਸ ਸਭਾ 'ਚ ਬੋਲਦੇ ਹੈ ਕਿ ਜਿੱਥੇ ਮੈਨੂੰ ਵੇਖਣ ਵਾਲਾ ਕੋਈ ਨਹੀਂ ਸੀ, ਸੁਣਨ ਵਾਲਾ ਕੋਈ ਨਹੀਂ ਸੀ, ਅੱਜ 1942 'ਚ 500 ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਅਛੂਤ ਲੋਕ ਪੂਰੇ ਦੇਸ਼ 'ਚ ਬਣ ਚੁੱਕੇ ਹੈ ਤੇ ਨੌਕਰੀਆਂ ਤੇ ਵੀ ਲੱਗ ਚੁੱਕੇ ਹੈ। ਮੇਰੇ ਵੀਰੋ, ਮੈਂ ਬਾਬਾ ਸਾਹਿਬ ਦਾ ਪਹਿਲਾ ਸਬਕ, ਉਹਨਾਂ ਦੇ ਇਤਿਹਾਸ ਦੀ ਪਹਿਲੀ ਕਹਾਣੀ ਔਰ ਆਪਣੇ ਦਰਦ ਦਾ ਪਹਿਲਾ ਬਿਰਤਾਂਤ ਅੱਜ 1 ਤਰੀਕ ਨੂੰ ਤੁਹਾਡੇ ਸਾਹਮਣੇ ਰੱਖਿਆ ਹੈ, ਤਾਂ ਕਿ ਤੁਸੀਂ ਸਮਝ ਸਕੋ ਕਿ ਤੁਸੀਂ ਇੱਥੋਂ ਤੱਕ ਕਿਵੇਂ ਆਏ ਹੋ। ਬੇਸ਼ੁਮਾਰ ਲੋਕ, 2 ਕਰੋੜ ਆਦਮੀ ਤਾਂ ਨੌਕਰੀ ਤੇ ਲੱਗਿਆ ਅਛੂਤਾਂ ਦਾ, SC ST ਜਿਹਨੂੰ ਕਹਿੰਦੇ ਆ, 2 ਕਰੋੜ ਆਦਮੀ ਨੌਕਰੀ ਤੇ ਲੱਗਿਆ 70 ਸਾਲ ਚ। ਔਰ ਇਹਨਾਂ ਚੋਂ ਕਿੰਨੇ ਲੱਖ ਗ੍ਰੈਜੂਏਟ ਹੋਏ ਔਰ ਕਿੰਨੇ ਲੱਖ ਪੋਸਟ ਗ੍ਰੈਜੂਏਟ ਹੋਏ ਔਰ ਕਿੰਨੇ ਹਜ਼ਾਰਾਂ PhD ਹੋਏ, ਇਹ ਮੈਂ ਨਹੀਂ ਦੱਸ ਸਕਦਾ, ਪਰ ਇਹ ਸੱਚ ਹੈ ਕਿ ਅਸੀਂ ਹੋਏ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਨਹੀਂ ਜਾਣਦੇ ਕਿ ਸਾਡੀਆਂ ਜੜ੍ਹਾਂ ਕਦੋਂ ਲੱਗੀਆਂ। ਅਸੀਂ ਨਹੀਂ ਜਾਣਦੇ ਕਿ 1848 ਤੋਂ ਬਾਅਦ 1942 ਤੱਕ, 1848 ਤੋਂ ਬਾਅਦ 1942 ਤੱਕ ਕਰੀਬ 90-95 ਸਾਲਾਂ 'ਚ ਬਾਬਾ ਸਾਹਿਬ ਖੁਦ ਕਹਿੰਦੇ ਆ ਕਿ 500 ਪੋਸਟ ਗ੍ਰੈਜੂਏਟ ਤੇ ਗ੍ਰੈਜੂਏਟ ਪੂਰੇ ਭਾਰਤ 'ਚ ਸਾਡੇ ਉਸ ਮਹਾਨ ਯੁੱਗ ਪਲਟਾਊ ਇਨਕਲਾਬ ਕਰਕੇ ਪੈਦਾ ਹੋਏ, ਜਿਹੜਾ ਇਨਕਲਾਬ ਜੋਤੀ ਰਾਓ ਫੂਲੇ ਔਰ ਸਵਿਤਰੀ ਦਾਦੀ ਸਾਹਿਬਾ ਸਵਿਤਰੀ ਬਾਈ ਫੂਲੇ ਨੇ ਬੀਜਿਆ। ਉਹ ਇਨਕਲਾਬ ਜਿਹੜਾ ਸ਼ਾਹੂ ਮਹਾਰਾਜ ਨੇ ਲਾਜ਼ਮੀ ਪ੍ਰਾਇਮਰੀ ਸਿੱਖਿਆ ਲਾਗੂ ਕਰਕੇ ਸ਼ੁਰੂ ਕੀਤਾ, ਔਰ ਉਹ ਇਨਕਲਾਬ ਜਿਹੜਾ ਬੰਗਾਲ ਤੋਂ ਅੰਗਰੇਜ਼ੀ ਸ਼ਾਸਨ ਦੌਰਾਨ ਸ਼ੁਰੂ ਹੋਇਆ ਔਰ ਹਜ਼ਾਰਾਂ ਹਜ਼ਾਰਾਂ ਬੱਚੇ ਸਕੂਲ ਜਾਣੇ ਸ਼ੁਰੂ ਹੋਏ, ਉੱਚੀ ਵਿੱਦਿਆ ਤੱਕ ਪਹੁੰਚੇ। ਔਰ 1942 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੁਲਾਈ ਦੇ ਮਹੀਨੇ 'ਚ ਬੰਬੇ ਦੀ ਇੱਕ ਵਿਸ਼ਾਲ ਸਭਾ ਨੂੰ, ਜਿੱਥੇ 75,000 ਲੋਕ ਬੈਠੇ ਆ, ਉਹਨਾਂ ਨੂੰ ਸੰਬੋਧਨ ਕਰ ਰਹੇ ਸੀ। ਤਾਂ ਮੇਰੇ ਵਾਸਤੇ ਇਹ ਇਤਿਹਾਸ ਦਾ, ਇਨਕਲਾਬ ਦਾ ਇੱਕ ਮਹਾਨ ਕਾਂਡ ਹੈ ਵੀਰੋ, ਜੋ ਮੈਂ ਤੁਹਾਡੇ ਸਾਹਮਣੇ ਰੱਖਿਆ। ਮੈਂ ਤੁਹਾਡੇ ਤੋਂ ਉਮੀਦ ਕਰੂੰਗਾ ਕਿ ਤੁਸੀਂ ਇਹਨੂੰ ਯਾਦ ਕਰੋਗੇ, ਆਪਣੇ ਲੋਕਾਂ ਤੱਕ ਲੈ ਜਾਓਗੇ। ਅਗਰ ਤੁਸੀਂ ਨਾ ਵੀ ਕਹਿ ਸਕੇ, ਨਾ ਵੀ ਯਾਦ ਰੱਖ ਸਕੇ, ਤਾਂ ਮੈਂ ਇਹ ਬੋਲ ਦਿੱਤਾ ਹੈ ਔਰ ਇਹ ਤੁਹਾਡੇ ਰਿਕਾਰਡ 'ਚ ਆ ਗਿਆ ਹੈ। ਔਰ ਮੈਂ ਤੁਹਾਡੇ ਤੋਂ ਉਮੀਦ ਕਰਦਾ ਹਾਂ ਕਿ ਤੁਸੀਂ ਇਹਨੂੰ ਆਪਣੇ ਲੋਕਾਂ ਤੱਕ ਲੈ ਜਾਓਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾ।